ਮੈਂ ਰੇਸ਼ਮ ਸਿੰਘ ਗੱਲ ਸੁਭਾ ਪ੍ਰਧਾਨ ਪੰਜਾਬ ਉੜੇ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ ਸਾਡੀ ਮੀਟਿੰਗ ਟ੍ਰਾਂਸਪੋਰਟ ਮੰਤਰੀ ਪੰਜਾਬ ਲਾਲਜੀਤ ਸਿੰਘ ਭੁੱਲਰ ਨਾਲ ਹੋਈ ਆ ਜਿਹੜੀ ਮੀਟਿੰਗ 7 ਘੰਟੇ ਲਗਭਗ ਚੱਲੀ ਸੋ ਉਸ ਮੀਟਿੰਗ ਵਿੱਚ ਸਾਡੇ ਸਾਥੀ ਜਿਹੜੇ 7 ਸਾਥੀ ਗਏ ਸੀ ਉਹਨਾਂ ਮੁਤਾਬਕ ਮੰਤਰੀ ਜੀ ਦਾ ਰਵਈਆ ਬਿਲਕੁਲ ਪੋਜ਼ਿਟਿਵ ਸੀਗਾ ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਉੱਥੇ ਜਿਹੜੇ ਫੈਸਲੇ ਹੋਏ ਹੋ ਇਸ ਤਰੀਕੇ ਨਾਲ ਹੋਏ ਆ ਪਹਿਲਾਂ ਤਾਂ ਇਹ ਫੈਸਲਾ ਹੋਇਆ ਕਿ ਜਿਹੜੇ ਸਾਥੀ ਸਾਡੇ ਜੇਲ੍ਹਾਂ ਚ ਭੇਜੇ ਗਿਆ ਜਾਂ ਪੁਲਿਸ ਪ੍ਰਸ਼ਾਸਨ ਨੇ ਬਿਨਾਂ ਹੜਤਾਲ ਤੋਂ ਪਹਿਲਾਂ ਚੱਕੇ ਸੀ ਤੇ ਉਸ ਤੋਂ ਬਾਅਦ ਹੜਤਾਲ ਸ਼ੁਰੂ ਹੋਈ ਸੀ। ਉਹ ਸਾਰੇ ਸਾਥੀ ਜਿਹੜੇ ਆ ਤੁਰੰਤ ਰਿਲੀਜ਼ ਕੀਤੇ ਜਾਣਗੇ, ਉਹ ਰਿਲੀਜ਼ ਹੋ ਰਹੇ ਆ। ਉਸ ਤੋਂ ਬਾਅਦ ਜਿਹੜੇ ਹੜਤਾਲ ਦੌਰਾਨ ਕਾਰਵਾਈਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਜਾਂ ਹੋਰ ਵੱਖ-ਵੱਖ ਕਾਰਵਾਈਆਂ ਹੋਈਆਂ ਨੇ, ਉਹ ਸਾਰੀਆਂ ਕਾਰਵਾਈਆਂ ਜਿਹੜੀਆਂ ਵਾਪਸ ਲਈਆਂ ਜਾਣਗੀਆਂ ਤੇ ਇਸ ਤੋਂ ਬਾਅਦ ਜਿਹੜੀ ਜਥੇਬੰਦੀ ਵੱਲੋਂ ਜਦੋਂ ਸਾਥੀ ਸਾਰੇ ਡਿਪੂ ਚ ਆ ਜਾਣਗੇ ਕਿਉਂਕਿ ਮੰਤਰੀ ਜੀ ਵੱਲੋਂ ਵੀ ਸੀ ਕਿ ਇੱਕ ਘੰਟੇ ਦੇ ਵਿੱਚ ਵਿੱਚ ਉਹ ਜਿਹੜੇ ਸਾਥੀ ਆ ਉਹ ਡਿਪੂਆਂ ਦੇ ਵਿੱਚ ਪਹੁੰਚ ਜਾਣਗੇ ਤੁਹਾਡੇ ਕੋਲ ਅਸੀਂ ਹੁਣੇ ਰਿਲੀਜ਼ ਕਰ ਰਹੇ ਹਾਂ ਸਾਥੀ ਜਿਨ੍ਹਾਂ ਦੇ ਪਰਚੇ ਆ ਤੇ ਪਲੱਸ ਪੱਤਰ ਜਾਰੀ ਕਰ ਰਹੇ ਹਾਂ ਪਣ ਵਾਸਤੇ ਪੀਆਰਟੀਸੀ ਦੋਨਾਂ ਵੱਲੋਂ ਕਿ ਜਿਹੜੇ ਮੁਲਾਜ਼ਮ ਸਸਪੈਂਡ ਹੋਵਾਲ ਕੀਤੇ ਜਾਣਗੇ ਸੋ ਉਹ ਸਾਥੀ ਨਾਲ ਦੀ ਨਾਲ ਜਿਸ ਤਰੀਕੇ ਨਾਲ ਸਾਡੇ ਕੋਲ ਕਾਰਵਾਈ ਸਰਕਾਰ ਵੱਲੋਂ ਕਾਰਵਾਈ ਚੱਲੀ ਹੈ ਜਿਸ ਤਰੀਕੇ ਨਾਲ ਸਾਡੇ ਕੋਲ ਆ ਜਾਏਗੀ ਕਹਿਣ ਤੋਂ ਪਾ ਵੀ ਸਾਡੇ ਮੁਲਾਜ਼ਮ ਆ ਜਾਣਗੇ ਤੇ ਸਾਡੇ ਕੋਲੋਂ ਪੱਤਰ ਆ ਜਾਣਗੇ ਬਹਾਲੀ ਦੇ ਸੋ ਪਹਿਲ ਦੇ ਆਧਾਰ ਤੇ ਉਹ ਸਾਥੀਆਂ ਨੂੰ ਡਿਊਟੀਆਂ ਤੇ ਭੇਜਿਆ ਜਾ ਜੇਗਾ ਤੇ ਨਾਲ ਦੀ ਨਾਲ ਜਿਹੜੀ ਹੜਤਾਲ ਹੈ ਉਹ ਸਮਾਪਤ ਕੀਤੀ ਜਾਏਗੀ ਸੋ ਇਹਦੇ ਨਾਲ ਹੀ ਅਗਲੀ ਗੱਲ ਜਿਹੜੀ ਰੈਗੂਲਰ ਕਰਨ ਦੀ ਸੀਗੀ ਸਾਡੀ ਉਹਦੇ ਤੇ ਜਿਹੜੀ ਹੜਤਾਲ ਦੇ ਇਸ ਹੜਤਾਲ ਦੌਰਾਨ ਮੀਟਿੰਗ 'ਚ ਇਹ ਫੈਸਲਾ ਹੋਇਆ ਕਿ ਉਹਦੇ ਤੇ ਪਾਲਿਸੀ ਬਣ ਚੁੱਕੀ ਆ ਉਹ ਪਾਲਿਸੀ ਜਿਹੜੀ ਉਹ ਲਾਗੂ ਕਰਨ ਵਾਸਤੇ ਜਿਹੜਾ ਵਾ ਉਹ ਇੱਕ ਮੀਟਿੰਗ ਅਗਲੀ ਕੀਤੀ ਜਾਏਗੀ ਤੋ ਉਹਨੂੰ ਲਾਗੂ ਕੀਤਾ ਜਾਏਗਾ ਉਹ ਸ਼ੀ ਨੂੰ ਫਾਈਨਲ ਕੀਤਾ ਗਿਆ ਸਰਕਾਰੀ ਬੱਸਾਂ ਪਾਉਣ ਦੀ ਗੱਲ ਸੀ ਉਹਦੇ ਸਪਸ਼ਟ ਕੀਤਾ ਗਿਆ ਕਿ 1000 ਸਰਕਾਰੀ ਬੱਸ ਪਾਈ ਜਾ ਰਹੀ ਆ ਜਿਹੜੀ ਕਿਲੋਮੀਟਰ ਸਕੀਮ ਬੱਸ ਫਿਲਹਾਲ ਦੀ ਘੜੀ ਉਹਨਾਂ ਨੂੰ ਜਿਹੜਾ ਵਾ ਉਹ ਫੋਲਡ ਕੀਤਾ ਗਿਆ ਵਾ ਅਗਲੀ ਮੀਟਿੰਗ ਕਰਕੇ ਉਹਨੂੰ ਤੁਰੰਤ ਹੱਲ ਕੀਤਾ ਜਾਏਗਾ ਤੇ ਜਥੇਬੰਦੀ ਜਿਹੜੀ ਆ ਉਹ ਇਹਨਾਂ ਮੰਗਾਂ ਤੇ ਜਿਹੜਾ ਲਗਾਤਾਰ ਆਪ ਦਾ ਸੰਘਰਸ਼ ਕਰ ਰਹੀ ਆ ਰੈਗੂਲਰ ਹੋਣ ਦੀਆਂ ਮੰਗਾਂ ਜਾਂ ਜਿਹੜੀਆਂ ਹੋਰ ਮੰਗਾਂ ਨੇ ਉਹ ਮੰਗਾਂ ਨੂੰ ਪ੍ਰਵਾਨ ਕਰਨ ਦਾ ਮੰਤਰੀ ਜੀ ਵੱਲੋਂ ਪ੍ਰੋਸਾ ਦਿੱਤਾ ਗਿਆ ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਮੁਲਾਜ਼ਮ ਜਿਹੜੇ ਸਾਰੇ ਉਹ ਡਿਊਟੀਆਂ ਤੇ ਘਰੇ ਵਾਪਸ ਆ ਜਾਣਗੇ ਕਿਉਂਕਿ ਜਿਨ੍ਹਾਂ ਨੂੰ ਜੇਲ੍ਹਾਂ ਚ ਭੇਜਿਆ ਗਿਆ ਮੰਤਰੀ ਜੀ ਉਹਨੂੰ ਰਿਲੀਜ਼ ਕਰਾ ਰਹੇ ਆ ਉਹ ਰਿਲੀਜ਼ ਹੋ ਜਾਣਗੇ ਸਵੇਰੇ ਫਾਰਗੀ ਆਰਡਰ ਜਿਨ੍ਹਾਂ ਮੁਲਾਜ਼ਮਾਂ ਦੇ ਆਏ ਉਹ ਮੁਲਾਜ਼ਮ ਬਹਾਲ ਕਰ ਦਿੱਤੇ ਜਾਣਗੇ ਤਾਂ ਤੁਰੰਤ ਜਿਹੜੀ ਹੜਤਾਲ ਆ ਉਹ ਮੁਲਾਜ਼ਮਾਂ ਦੇ ਆਉਣ ਉਪਰੰਤ ਹੜਤਾਲ ਜਿਹੜੀ ਉਹ ਖੋਲ ਦਿੱਤੀ ਜਾਏਗੀ ਸੋ ਪਲੱਸ ਨਾਲ ਦੇ ਨਾਲ ਸਪਸ਼ਟ ਕਰਦੀ ਕਿ ਸਾਡੇ 20 ਸਾਥੀਆਂ ਦੇ 307 ਦੇ ਪਰਚੇ ਨੇ ਸੋ ਇਸ ਸਬੰਧ ਵਿੱਚ ਫੈਸਲਾ ਇਹ ਹੋਇਆ ਕਿ ਐਸਐਸਪੀ ਸਾਹਿਬ ਨਾਲ ਕਿਉਂਕਿ ਪਰਚਾ ਵੱਡਾ ਹੈ ਤੇ ਐਸਐਸਪੀ ਸਾਹਿਬ ਨਾਲ ਗੱਲਬਾਤ ਕਰਕੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਰਿਲੀਜ਼ ਕਰਾਇਆ ਜਾਏਗਾ ਉਹ ਪਰਚੇ ਜਿਹੜੇ ਉਹ ਖਾਰਜ ਕਰਾਏ ਜਾਣਗੇ ਸੋ ਮੰਤਰੀ ਜੀ ਉਹਨਾਂ ਨੂੰ ਸਪਸ਼ਟ ਕੀਤਾ ਗਿਆ ਸੋ ਜਿਹੜੀਆਂ ਮੰਨੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਨ ਵਾਸਤੇ ਵੀ ਸਹਿਮਤੀ ਬਣੀ ਹੈ ਕਿ ਉਹਨਾਂ ਨੂੰ ਲਾਗੂ ਕਰਨ ਵਾਸਤੇ ਜਿੰਦੇ ਚ ਕੰਟਰੈਕਟ ਵਾਲੇ ਮੁਲਾਜ਼ਮ ਜਿਹੜੇ ਜਾਂ ਸਾਡੇ ਮੁਲਾਜ਼ਮ ਫਾਰਕ ਸੀ ਉਹਨਾਂ ਨੂੰ ਬਹਾਲ ਕਰਨ ਵਾਸਤੇ ਪੁਰਾਣੀ ਮੰਗ ਹੈ ਜਿਹੜੀ ਤੇ ਨਾਲ ਦੀ ਨਾਲ ਜਿਹੜੀ ਕੰਡੀਸ਼ਨਾਂ ਦਾ ਸੋਧ ਉਹਨੂੰ ਸੋਧ ਕਰਨ ਵਾਸਤੇ ਵੀ ਸਹਿਮਤੀ ਜਤਾਈ ਗਈ ਆ ਸੋ ਇਹਨਾਂ ਚੀਜ਼ਾਂ ਤੇ ਸਹਿਮਤੀ ਜਤਾਉਂਦੇ ਹੋਏ ਕੱਲ ਸਵੇਰ ਜਦੋਂ ਸਾਡੇ ਸਾਥੀ ਜਿਹੜੇ ਜ਼ਿਲ੍ਹਾ ਚ ਨਹੀਂ 751 ਦੇ ਜਾਂ ਹੋਰ ਪਰਚੇ ਨੇ ਉਹ ਜਦੋਂ ਸਾਡੇ ਸਾਥੀ ੜੀ ਪਹੁੰਚ ਆ ਜਾਂਦੇ ਆ ਪਲੱਸ ਨਾਲ ਦੀ ਨਾਲ ਜਿਹੜੇ ਫਾਰਕ ਕੀਤੇ ਹੋਏ ਕਿਉਂਕਿ ਜੇ ਮੁਲਾਜ਼ਮ ਡਿਊਟੀ ਤੋਂ ਫਾਰਕ ਹੋ ਡਿਊਟੀ ਤੇ ਨਹੀਂ ਜਾ ਸਕਦੇ ਸੋ ਜਦੋਂ ਫਾਰਕੀ ਆਰਡਰ ਉਹਨਾਂ ਦੇ ਰੀਲੀਜ਼ ਕਰ ਦਿੱਤੇ ਜਾਣਗੇ ਉਹਨਾਂ ਨੂੰ ਬਹਾਲ ਕਰ ਦਿੱਤਾ ਜਾਏਗਾ ਪ੍ਰਾਣਾ ਮਾਹੌਲ ਜਿਵੇਂ ਪਹਿਲਾਂ ਸੀ ਉਵੇਂ ਦਾ ਬਣਾ ਦਿੱਤਾ ਜਾਏਗਾ ਪੱਤਰ ਜਾਰੀ ਹੋ ਜਾਣਗੇ ਚਾਹੇ ਉਹ ਰਾਤ ਨੂੰ ਹੀ ਹੋ ਜਾਣ ਤੇ ਸਵੇਰ ਪਹਿਲੇ ਟਾਈਮ ਤੋਂ ਗੱਡੀਆਂ ਚੱਲ ਪਣਗੀਆਂ ਸੋ ਫਿਲਹਾਲ ਦੀ ਘੜੀ ਜਿੰਨੀ ਦੇਰ ਤੱਕ ਉਹ ਮੰਤਰੀ ਨਾਲ ਹੋਇਆ ਫੈਸਲਾ ਉਹ ਲਾਗੂ ਨਹੀਂ ਹੁੰਦਾ ਕਹਿਣ ਤੋਂ ਮੁਲਾਜ਼ਮ ਡੀਪੋਆਂ 'ਚ ਨਹੀਂ ਆਉਂਦੇ ਉਨੀ ਦੇਰ ਤੱਕ ਹੜਤਾਲ ਜਾਰੀ ਹੈ ਹੁਣ ਸਰਕਾਰ ਨੇ ਉਹ ਪੱਤਰ ਜਾਰੀ ਕਰਕੇ ਨਾਲ ਦੀ ਨਾਲ ਜਿਹੜਾ ਹੜਤਾਲ ਖਲੋਣ ਦਾ ਫੈਸਲਾ ਕੀਤਾ ਉਹ ਪੱਤਰ ਜਾਰੀ ਹੋਣ ਤੋਂ ਬਾਅਦ ਹੜਤਾਲ ਖੋਲ ਦਿੱਤੀ ਜਾਏਗੀ ਧੰਨਵਾਦ ਜੀ ਸਾਰੀ ਇਨਫੋਰਮੇਸ਼ਨ ਸੋ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਸਾਡੀ ਟੀਮ ਗਈ ਸੀ ਅੰਦਰ ਉਹ ਟੀਮ ਨੇ ਆਣ ਕੇ ਉਸ ਤੋਂ ਬਾਅਦ ਸਾਡੀ ਕਮੇਟੀ ਨਾਲ ਮੀਟਿੰਗ ਕਰਨ ਤੋਂ ਬਾਅਦ ਉੱਥੇ ਜਿਹੜੇ ਮੌਜੂਦ ਸਾਥੀ ਸੀ ਲਗਭਗ 20-25 ਸਾਥੀਆਂ ਤੋਂ ਲੈ ਕੇ 100 ਦੀ ਗਿਣਤੀ ਵਿੱਚ ਸਾਥੀ ਸੀ ਜਿਨ੍ਹਾਂ ਨਾਲ ਬੈਠ ਕੇ ਗੱਲਬਾਤ ਕਰਨ ਤੋਂ ਬਾਅਦ ਸਾਨੂੰ ਵੀਡੀਓ ਰੀਲீஸ் ਕੀਤੀ ਉਸ ਵੀਡੀਓ ਤੋਂ ਬਾਅਦ ਹੀ ਮੈਂ ਵੀਡੀਓ ਰੀਲீஸ் ਕਰ ਰਿਹਾ ਕਿ ਹੜਤਾਲ ਜਿਹੜੀ ਉਹ ਖੋਲਣ ਦੀ ਸਹਿਮਤੀ ਬਣ ਗਈ ਆ ਪਰ ਨਾਲ ਦੀ ਨਾਲ ਇਹ ਵੀ ਸਰਕਾਰ ਵੱਲੋਂ ਸਹਿਮਤੀ ਬਣੀ ਹੈ ਕਿ ਜਿਹੜੇ ਮੁਲਾਜ਼ਮ ਸਾਡੇ ਫੜੇ ਗਏ ਆ ਉਹਨਾਂ ਨੂੰ ਰੀਲீஸ் ਕੀਤਾ ਜਾਏਗਾ ਤੇ ਜਿਹੜੇ ਫਾਰਕੀ ਆਰਡਰ ਬਹਾਲ ਕੀਤੇ ਜਾਣਗੇ ਤਾਂ ਉਸ ਤੋਂ ਬਾਅਦ ਇਹ ਹੜਤਾਲ ਨਾਲ ਦੀ ਨਾਲ ਅੰਤਰੇ ਜਿਹੜੀਆਂ ਬੱਸਾਂ ਚਲਾ ਦਿੱਤੀਆਂ ਜਾਣਗੀਆਂ